ਹੈਲੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਮੈਂ ਪਾਕਿਸਤਾਨ ਪਹੁੰਚ ਗਿਆ ਅਤੇ ਪਹਿਲੇ ਗੁਰੂ ਗੁਰੂ ਰਾਮਦਾਸ ਦੇ ਸਥਾਨ ਜਨਮ 'ਤੇ ਪਹੁੰਚਿਆ। ਤੁਸੀਂ ਦੇਖ ਸਕਦੇ ਹੋ, ਇਹ ਗੁਰਦੁਆਰਾ ਹੈ, ਲਹੌਰ ਦੇ ਵਿੱਚ ਪੈਂਦਾ। ਦਰਸ਼ਨ ਤੁਸੀਂ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਦੋਸਤੋ, ਜਨਮ ਮਿਤੀ 9 ਅਕਤੂਬਰ 1534 ਗੁਰੂ ਰਾਮਦਾਸ ਜੀ ਦੀ। ਮਾਤਾ ਦਇਆ ਕੌਰ, ਪਿਤਾ ਬਾਬਾ ਹਰਦਾਸ ਜੀ, ਮਹਿਲ ਮਾਤਾ ਭਾਨੀ ਜੀ, ਪੁੱਤਰ ਬਾਬਾ ਪ੍ਰਿਥੀ ਚੰਦ ਜੀ, ਬਾਬਾ ਮਹਾਦੇਵ ਜੀ, ਗੁਰੂ ਅਰਜਨ ਦੇਵ ਜੀ, ਉਮਰ 47 ਸਾਲ, ਗੁਰੂ ਰਾਈ 7 ਸਾਲ। ਦੋਸਤੋ, ਇਹ ਗੁਰੂ ਸੇ ਕਾਰ ਸੇਵਾ ਤੋਂ ਪਹਿਲਾਂ ਦਾ ਗੁਰਦੁਆਰਾ ਹੈ ਅਤੇ ਇਹ ਵਾਲਾ ਕਾਰ ਸੇਵਾ ਤੋਂ ਬਾਅਦ ਦੇ ਵਿੱਚ ਸੰਗਤਾਂ ਨੇ ਯੋਗਦਾਨ ਦੇ ਕੇ ਗੁਰਦੁਆਰਾ ਬਣਾਇਆ। ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਗੁਰਦੁਆਰਾ ਸਥਾਨ ਸ਼੍ਰੀ ਗੁਰੂ ਰਾਮਦਾਸ ਜੀ, ਚੁੰਨਾ ਮੰਡੀ ਬਾਜ਼ਾਰ, ਲਾਹੌਰ ਦੇ ਵਿੱਚ ਆ। ਸੱਜੇ ਸਾਈਡ ਗੇਟ ਹੈ ਇਹ। ਦੇਖ ਸਕਦੇ ਹੋ ਦੋਸਤੋ ਤੁਸੀਂ ਬੈਕ ਸਾਈਡ ਤੇ। ਵਾਹਿਗੁਰੂ, ਸਤਿਨਾਮ।
ਆਨ ਨਹੀਂ ਦੁਖ ਭਾਂਤੇ। ਦੇਹ ਆਧਾਰ ਸਰਬ ਕੋ ਠਾਕੁਰ ਜੀ ਪ੍ਰਾਨ ਸੁਖ ਦਾਤੇ। ਭਰਮ ਤੋ ਭਰਮ ਤੋ ਹਾਰ ਹਉ ਭਰਿਓ ਤੋ ਗੁਰ ਮਿਲ ਚਰਨ ਭਰਾਤੇ। ਕਹੁ ਨਾਨਕ ਮੈਂ ਸਰਬ ਸੁਖ ਪਾਇਆ ਐ ਸੂਖ ਬਿਹਾਨੀ ਰਾਤੇ। ਸਰ ਮਹੱਲਾ ਪੰਜਵਾਂ। ਅਬ ਅਬ ਮੋਹ ਲਭਿਓ ਹੈ ਹਰ ਟੇਕਾ, ਗੁਰ ਦਿਆਲ ਭਏ ਸੁਖਦਾਈ ਅੰਧਲੇ ਮਾਨਕ ਦੇਖਾ।
ਰਹਾਉ। ਕਾਟਿ ਅਗਿਆਨ ਤਿਮਰ ਨਿਰਮੂਲੀਆ, ਬੁੱਧ ਵਿਗਾਸ ਵਿਵੇਕਾ। ਜਿਉ ਜਲ ਤਰੰਗ ਫੇਨ ਜਲ ਹੋਈ ਹੈ, ਸੇਵਕ ਠਾਕੁਰ ਭਏ ਏਕਾ। ਜੈ ਤੇ ਉਠਿਓ ਤੈ ਹੀ ਆਇਓ, ਸਭ ਹੀ ਏਕਾ ਏਕਾ। ਨਾਨਕ ਦ੍ਰਿਸ਼ਟ ਆਇਓ ਸਰਬ ਠਾਈ, ਪ੍ਰਾਨ ਪਤੀ ਹਰ ਸਮਕਾ। ਸਾਰੰਗ ਮਹੱਲਾ ਪੰਜਵਾਂ। ਮੇਰੇ ਮਨ ਏਕੈ ਹੀ ਪਹਿ ਮਾਗੇ, ਭੇਖ ਆਇਓ ਸਰਬ ਥਾਨ। ਦੇਹ ਪਰੇ ਰੋਮ ਨ ਸਮਸਰ ਆਗੇ। ਰਹਾਉ। ਮੈਂ ਲੀਏ ਅਨੇਕ ਭੋਜਨ ਬਹੁ ਵਿਧੀਅਨ, ਤੇਨ ਸਿਉ ਤ੍ਰਿਸ਼ਨਾ ਕਰੇ ਰੁਚਾਂਗੇ। ਹਰ ਰਸ ਚਾਹੇ ਪ੍ਰੇ ਪ੍ਰੇ ਮੁਖ ਢੇਰੇ, ਜਿਉ ਅਲ ਕਮਲਾ ਲੁਭਾਂਗੇ। ਗੁਣ ਨਿਧਾਨ ਮਨ ਮੋਹਨ ਲਾਲਨ ਸੁਖਦਾਈ ਸਰਬਾਂਗੇ। ਕਹੁ ਨਾਨਕ ਪ੍ਰਭ ਭਾਏ ਪਠਾਇਓ, ਮਿਲਿਓ ਸਖਾ ਗਲ ਲਾਗੇ। ਸਾਰੰਗ ਮਹੱਲਾ ਪੰਜਵਾਂ। ਅਬ ਮੋਰ ਠਾਕੁਰ
ਇਹ ਵਾਲੀ ਹੈ ਜੀ, 220 ਸਾਲ ਪੁਰਾਣੀ ਹੋਊਗੀ।
ਅਨੇਕ ਸੰਜੈ ਸੰਤ ਨਾਮ ਕਰਮੇ ਕਰਮ ਮਾਹੇ ਕਿਤਨੋ ਕਿਸੇ ਕਮਾ ਕਿਸੇ ਸਰਨ ਸਮਾਈ ਸਭ ਨਾਮ ਜੀ ਕੋ ਨ ਆਵੇ ਜਾਏ।
ਚੁਬਾਰਾ ਚੁਬਾਰਾ।
ਸਾਰੰਗ ਮਹੱਲਾ ਪੰਜਵਾਂ। ਹਰ ਕਾਟੀ ਕੋ ਤੀਰਥ ਪ੍ਰਸਾਦ ਭ੍ਰਮ ਮਨ ਗਹਿਨ ਭਏ, ਖਿਨ ਭੀਤਰ ਰਾਮ ਨਾਮ ਪ੍ਰਹਾਰ।
ਦੋਸਤੋ, ਦਰਸ਼ਨ ਕਰੋ ਚੁਬਾਰਾ ਸਾਹਿਬ ਦੇ।
ਰਹਾਉ। ਕਾਮ ਕ੍ਰੋਧ ਨਿੰਦਾ ਪਰਹਰਿਆ, ਕਾਢੇ ਸਾਧੂ ਕੇ ਸੰਗ ਮਾਰ।
ਸਹੀ ਠੀਕ ਹੈ ਦੋਸਤੋ, ਅੱਜ ਫਿਰ ਗੁਰੂ ਸ਼੍ਰੀ ਜਨਮ ਸਥਾਨ ਗੁਰੂ ਰਾਮਦਾਸ ਜੀ ਦੇ ਤੁਹਾਨੂੰ ਦਰਸ਼ਨ ਕਰਵਾਤੇ ਗੁਰਦੁਆਰਾ ਪਾਕਿਸਤਾਨ ਦੇ ਵਿੱਚ ਲਾਹੌਰ 'ਚ। ਤੇ ਹੁਣ ਅੱਗੇ ਜਾਵਾਂਗੇ ਅਗਲੇ ਗੁਰਦੁਆਰੇ ਤੇ, ਗੁਰੂ ਅਰਜਨ ਦੇਵ ਜੀ ਤੇ, ਉੱਥੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।